ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ, ਕੀ ਹਾਲ ਜੋ?
ਵਾਹ, ਵਧੀਆ ਬਾਈ ਜੀ, ਵਧੀਆ ਤੁਹਾਡੀ।
ਬਸ ਚੜ੍ਹਦੀ ਕਲਾ ਜੀ।
ਹੋਰ ਕਿਵੇਂ ਚੱਲ ਰਿਹਾ ਕੰਮ ਜੀ?
ਏਦਾਂ ਵੇਖੋ ਚੱਲੀ ਜਾਂਦਾ, ਮਾਲ ਮੂਲ ਥੋੜਾ ਘੱਟ ਮਿਲਦਾ ਹੁਣ ਅੱਜ ਕੱਲ।
ਆਪਾਂ ਤੋਂ ਜਾਣੇ ਵੀ ਦੂਰ ਆ ਜੀ।
ਹਾਂ, ਫਿਰ ਮਾਲ ਸਾਰਾ ਉਧਰੋਂ ਲਿਆਈਦਾ ਜਾ ਕੇ।
ਹਾਂ, ਇੱਥੋਂ ਲੋਕਾਂ ਦਾ ਫਿਰ ਘੱਟ ਹੀ ਮਿਲਦਾ।
ਕੋਈ ਆਦਤ ਨਹੀਂ ਹੈਗੀ ਹੁਣ ਇੱਥੋਂ ਲੈ ਕੇ ਉਹੋ ਜਿਹੀਆਂ ਫਿਰ ਬਲਾਵਾਂ ਵੇਚੀਏ ਤੇ ਫਿਰ ਕੋਈ ਦੁੱਧ ਦੱਧ ਨਾ ਦੇਣ ਡੰਗਰ ਤੇ ਫਿਰ ਕੋਈ ਫਾਇਦਾ ਨਹੀਂ।
ਨਹੀਂ ਨਹੀਂ ਨਹੀਂ, ਉਹ ਬਿਲਕੁਲ ਬਿਲਕੁਲ।
ਤੇ ਫਿਰ ਉਹ ਕੋਈ ਜੇ ਦੋ ਦੋ ਤਿੰਨ ਤਿੰਨ ਆਉਂਦੀਆਂ, ਕੋਈ ਆਉਂਦਿਆਂ ਵਿਕ ਵਗ ਜਾਂਦੀਆਂ ਜੀ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ ਬਾਈ।
ਹਾਂਜੀ, ਤੇ ਪੰਜ ਝੋਟੀਆਂ ਅੱਜ ਜੀ, ਦੋ ਗੱਭਣਾ।
ਚਲੋ, ਅੱਜ ਪੰਜ ਹੈ ਜੀ?
ਹਾਂ, ਪੰਜ ਜੀ, ਤੇ ਦੋ ਗੱਭਣਾ ਜੋ, ਤਿੰਨ ਮੱਝਾਂ ਸੂਈਆਂ ਏ ਜੀ ਉਧਰ ਦੀਆਂ ਜੀ, ਦੰਦਾਂ 'ਚ ਦੋਂਦੀਆਂ ਚੌਗੀਆਂ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ।
ਠੀਕ ਆ। ਉਧਰ ਹੀ ਸਾਰੀਆਂ। ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਇਹ ਪਹਿਲਾ ਸੂਆ ਝੋਟੀ ਹੈ ਜੀ।
ਸੂਈ ਆ ਨਾ ਜੀ?
ਹਾਂ, ਸੂਈ ਸਵਾਈ ਹੈ 4 ਦਿਨ ਦੀ, ਨਾੜੂ ਤੇ ਬੱਚਾ ਜੋ ਗਾੜੀ ਹੈ ਸਾਰੇ।
ਲਓ ਜੀ, ਠੀਕ ਆ।
ਆਹ ਵੇਖੋ,
ਹਾਂ, ਤੇ ਤੋਰੋ।
ਆਹ ਖੋਲ ਵੀ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ 9 ਕਿਲੋ ਹੋਣਾ ਇਸ ਵੇਲੇ ਜਿਹੜਾ ਤਿਆਰ ਬੋਲਾ ਬੋਲਾ ਜਿਹੜਾ ਮੈਂ ਝੂਠ ਮਾਰੀ ਜਾਵਾਂ, ਇਹਦੇ ਥੱਲੇ 12 ਕਿਲੋ ਤੇ 13 ਕਿਲੋ,
9 ਕਿਲੋ ਬੋਲਾ ਤਿਆਰ ਜੀ ਆ। ਠੀਕ ਆ। ਨਹੀਂ ਨਹੀਂ, ਬਿਲਕੁਲ ਜੀ। ਦੇਖੋ ਜੀ, 9 ਕਿਲੋ ਬੋਲਾ ਤਿਆਰ ਆ ਤੇ ਬਾਡੀ ਵੇਖੋ ਮੈਂ ਜੀ।
9 ਕਿਲੋ ਦੁੱਧ ਹੁਣ ਕੱਟੀ ਥੱਲੇ ਤਿਆਰ ਜੋ।
ਵਾਹ ਜੀ ਵਾਹ। ਪਹਿਲਾ ਸੂਆ ਹੀ ਆ ਨਾ ਝੋਟੀ?
ਪਹਿਲਾਂ ਜੀ ਚਾਰ ਦੰਦ ਮੂੰਹ ਚੋਂ, ਬਾਕੀ ਠੰਡੀ ਧੀਰੀ
ਪਹਿਲਾ ਸੂਆ ਝੋਟੀ, ਚਾਰ ਦੰਦ ਆ। ਦੇਖੋ, ਆ ਜਾਓ ਆ ਜਾਓ ਆ ਜਾਓ, ਲਿਆਓ ਮੋੜੋ। ਆ ਜਾਓ। ਲਓ ਜੀ, ਵੇਖੋ ਸੋਹਣੀ ਝੋਟੀ ਆ। ਰਾਜਸਥਾਨ ਤੋਂ ਆਈ ਹੈ ਨਾ ਜੀ?
ਰਾਜਸਥਾਨ ਦੀ
ਰਾਜਸਥਾਨ ਦੀ
ਜਾਤ ਵਾਲੀ ਝੋਟੀ।
ਜੱਤ ਵਾਲੀ, ਬਿਲਕੁਲ ਜੀ।
ਹਾਂ, ਮੈਂ ਨਾ ਜੀ ਇੱਥੇ ਬੱਚਾ ਲਾ ਕੇ ਤੁਹਾਨੂੰ ਬਦਲਿਆ ਇੱਧਰ
ਚੁਆਈ ਜੋ ਬਿਲਕੁਲ ਵਧੀਆ। ਤੇ ਇਧਰ ਆ ਜਾਓ, ਕੋਈ ਨਹੀਂ ਕੋਈ ਨੀ, ਲਿਆਓ।
ਜਾ ਬੋਲੋ।
ਬੰਦ ਬੰਦ।
ਚੋਣ ਜਾਣ ਇੱਕ ਤੁਹਾਨੂੰ ਪੂਰੀ ਟੌਪ ਦੀ।
ਠੀਕ ਆ, ਠੀਕ
ਦੇਖੋ ਝੋਟੀ, ਥਣ ਵੇਖੋ ਬਿਲਕੁਲ ਕੱਲਾ ਕੱਲਾ ਥਣ।
ਕਰੋ ਇਧਰੋਂ। ਬਸ ਠੀਕ ਆ। ਹਾਂਜੀ, ਬੋਲੋ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਆਪਾਂ ਭਾਵੇਂ ਇਹਦਾ ਕਰੀਏ 35 ਤੇ ਭਾਵੇਂ ਕਰ ਲਈਏ 40, ਹੁਣ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਬਾਜ਼ਾਰ ਚੱਲਣ ਡਿਆ, ਤੇ ਬਿਲਕੁਲ ਜਿਹੜੀ ਲੈਣ ਦੇਣ ਵਾਲੀ 15 ਤੇ 15 ਦੋ ਸਾਢੇ ਇੱਕ 12 ਦੀ ਝੋਟੀ ਦਊਂਗਾ, 12,000 ਦੀ ਜਿਹੜੀ ਦੇਣ ਲੈਣ ਵਾਲੀ ਗੱਲ।
ਹਾਂਜੀ ਹਾਂਜੀ, 1,12,000 ਦੀ। ਬਸ ਠੀਕ, ਚਲੋ ਠੀਕ ਆ।
ਬਿਲਕੁਲ ਠੰਡੀ ਧੀਰੀ, ਚਾਰ ਦੰਦ ਮੂੰਹੋਂ, ਕੋਈ ਦੰਦ ਪੱਟ ਕੇ ਵੇਖ ਲੈ, ਜੱਤ ਵਾਲੀ ਝੋਟੀ ਜੋ ਰਾਜਸਥਾਨ ਚ ਆ, ਛੋੜ ਹੀ ਹੋਣੀ ਉਹਦੇ ਚੋਂ 12 ਚ।
ਬਸ ਛੋੜ ਹੀ ਕਰਨੀ ਆ। ਬਸ ਆ ਜਾਓ ਆ ਜਾਓ ਆ ਜਾਓ। ਇਹ ਵੀ
ਆ ਵੀ ਪਹਿਲਾ ਸੂਆ, ਦੋ ਦੰਦ ਜੋ ਕੱਟੀ ਏ, ਉਹ ਦੋ ਦੰਦ ਕੱਟੀ ਸੂਈ ਸਵਾਈ ਤਾਜੀ ਬਿਲਕੁਲ, ਉਹ ਬੱਚਾ ਬੱਚਾ ਜੋ 4 ਦਿਨ ਦੀ ਸੂਈ ਹੈ।
ਅੱਛਾ, ਪਹਿਲਾ ਸੂਆ, ਦੋ ਦੰਦ ਆ। ਇਹ ਵੀ ਸੂਈ ਆ। ਲਓ ਜੀ, 4 ਦਿਨ ਸੂਈ ਹੈ। ਬਾਈ ਜੀ, ਕਿੰਨਾ ਦੁੱਧ ਆ?
ਇਹਦੇ ਥੱਲੇ ਦੁੱਧ ਜਿਹੜਾ ਹੈ ਮਿਣਵਾ ਵਾ, ਚਲੋ ਭਾਵੇਂ 12 ਵੀ ਲਾ ਲਓ ਯਾਰ, 10 ਕਿਲੋ ਤੇ ਭਾਵੇਂ ਕੋਈ ਆਪਣਾ ਲੀਟਰ ਮਾਰ ਕੇ ਖੜੇ, ਮਿਣਵਾ ਜੀ ਬਿਲਕੁਲ।
10 ਕਿਲੋ ਮਨੀ ਹੈ। ਇਹ ਵੀ ਖੋਲੋ, ਖੋਲੋ ਬਾਈ ਜੀ।
ਆ ਖੋਲ ਝੋਟੀ
ਇਹ ਵੀ ਦੇਖੋ ਜੀ, ਵੱਡੀ ਝੋਟੀ ਆ ਤੇ ਬਿਲਕੁਲ ਨਿੱਕਾ ਸਿੰਗ ਨਾਲੇ।
ਹਾਂ, ਕਿਤੇ ਸਿੰਗਾਂ ਵਿੱਚ ਵੀ ਕੋਈ ਰੁਪਈਆ ਨਹੀਂ ਜੋ ਨਾਲ ਰੁਪਈਆ ਆ ਜੀ ਤੇ ਕੁੜੀ ਹੋਵੇ ਕੋਈ ਉਂਗਲ ਨਾ ਫਿਰੂਗੀ ਬਈ।
ਹਾਂ ਦੇਖੋ, ਵਾਹ ਜੀ ਵਾਹ, ਵਾਹ। ਦੇਖੋ ਦੇਖੋ, ਤੋਰੋ ਕਰੋ ਦੇ। ਲੋ ਜੱਤ ਵਾਲੀ ਝੋਟੀ ਜੀ ਵੀ। ਦੇਖੋ, ਕੱਲਾ ਕੱਲਾ ਥਣ ਲੱਗਾ, ਜੈਡ ਬਲੈਕ ਕਾਲੀ ਸ਼ਾਹ ਝੋਟੀ ਰਾਜਸਥਾਨ ਦੀ। ਆਉਣ ਦੋ, ਆਉਣ ਦੋ ਜੀ, ਆਉਣ ਦੋ, ਆਉਣ ਦੋ, ਲਿਆਓ ਕਰਾਂ ਦੇ।
ਮੂੰਹ ਫੜ ਕੇ ਵਿਖਾ ਦੇ।
ਵੇਖ,
ਹਾਂ, ਆ ਮੂੰਹ ਵੇਖ ਲਓ ਫੜ ਕੇ, ਦੋ ਦੰਦ ਮੂੰਹ ਜੋ।
ਨਹੀਂ ਠੀਕ ਹੈ ਜੀ, ਦੋ ਦੰਦ ਹੀ ਆ, ਦੋ ਦੰਦ ਹੀ ਆ, ਲੈ ਚਲੋ।
ਦੋਂਦੀ।
ਦੋ ਦੰਦ ਝੋਟੀ ਹੈ ਜੀ।
ਇਹ ਬਣਦੀਆਂ ਨਹੀਂ ਇੱਥੇ ਆਪਣੇ, ਇਹ ਸੂਫੀ ਹੈ।
ਹਾਂ। ਨਹੀਂ ਬਾਈ ਜੀ, ਖੁਰਾਕਾਂ ਨਾਲ ਬਣਦੀਆਂ ਬਾਈ ਜੀ ਅਕਸਰ।
ਹਾਂ, 14-15 ਕਿਲੋ ਕੱਟੀ ਦੁੱਧ ਦਊਗੀ, 10 ਕਿਲੋ ਆਇਆ ਆਪਣਾ ਮਿਲ ਕੇ ਦੋ ਟਾਈਮ ਕੋਈ ਆਪਣਾ ਡੰਗੇ ਤੇ ਚਾੜਵਾ ਕਰੇ।
ਬਸ ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਫਿਰ ਜੈ ਜੀ ਚੱਲਣ ਦੋ।
ਜਾਇਜ਼ ਵੇਖੋ ਜੀ, ਮੁੱਲ ਤੇ ਤਾਂ ਕਰਦੇ ਆ 1.35, ਤੇ ਜਿਹੜੀ ਹਾਂ ਨਾ ਵਾਲੀ ਗੱਲ 1.20 ਦੀ ਹਾਂ ਤੇ ਨਾ ਇਹ ਵੀ ਹੋਣੀ ਹੈ।
ਹਾਂਜੀ, 1,20,000 ਦੀ ਛੋੜ ਹੀ ਹੋਣੀ ਆ।
1,20,000 ਦੀ ਕੱਟੀ ਦਵਾਂਗੇ, ਛੋੜ ਹੀ ਬਸ ਉਹਦੇ ਚ ਹੋਊਗੀ।
ਬਸ ਠੀਕ ਆ, ਆ ਜਾਓ ਇੱਧਰ ਆ ਜਾਓ।
ਆ ਵੀ ਪਹਿਲਾ ਸੂਆ ਜੋ।
ਇਹ ਵੀ ਗੱਬਣਾ, ਇਹ ਗੱਬਣਾ, ਠੀਕ ਆ।
ਇਹ ਗੱਬਣ। ਹਾਂ ਗੱਬਣ, ਬਹੁਤ ਕੱਟੀ ਚੰਗੀ ਚੌਗੀ ਮੂੰਹ ਜੋ ਇਹ, ਤੇ ਦਿਨ 2-4 ਦਿਨਾਂ ਚ 5-4 ਦਿਨ ਲੈ ਜੂਗੀ ਸੂਣ ਦੇ।
ਚਾਰ ਦੰਦ ਝੋਟੀ। ਬਸ ਠੀਕ ਹੈ ਜੀ। ਲਓ ਜੀ, ਪਹਿਲਾ ਸੂਆ ਤੇ ਦੇਖੋ ਜੀ, ਇਹ ਵੀ ਦੇਖੋ ਹੁਣ ਕਰਾਂ।
ਹਾਂ
ਆ ਜੀ, ਇਹ ਵੀ ਉਧਰ ਹੀ ਆਈ ਆ, ਉਧਰਲਾ ਹੀ ਮਾਲ ਸਾਰਾ।
ਹਾਂ, ਸਭ ਉਧਰ ਰਾਜਸਥਾਨ ਦਾ ਹੀ ਮਾਲ ਹੀ ਉੱਥੋਂ ਲਈਦਾ ਜੀ।
ਰਾਜੀ ਵੇਖੋ ਝੋਟੀ ਕਿੰਨੀ ਆ, ਮੈਂ ਪੂਰੀ ਪਲੀ ਪਈ ਬਾਈ ਜੀ।
ਪੂਰੀ ਪਲੀ ਜੰਮੀ ਐ
ਆ ਜਾਓ, ਲਿਆਓ।
ਐ ਥਣ ਥਣ ਕਲਮ ਵਾਲਾ ਮੈਂ ਦਾ ਪੂਰਾ ਪੋਲਾ ਥਣ ਵਿਖਾ ਦੇ ਮੂੰਹ
ਕੱਲਾ ਕੱਲਾ ਥਣ ਲੱਗਣ ਵਾਲੇ ਦੇਖ ਲਓ। ਆ ਤੋਰ ਤੋਰ, ਲੈ ਚਲੋ। ਆ
ਕੱਟੀ ਪੂਰੀ ਐ ਇੱਕ ਗੋਲ ਸਰੀਰ ਦੀ।
ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ
ਹਾਂਜੀ
ਸੰਦੀਪ ਜੀ, ਮੁੱਲ ਕਰਨ ਨੂੰ ਆਪਾਂ ਭਾਵੇਂ ਇਹਦਾ ਕਰੀਏ 10 ਤੇ ਭਾਵੇਂ ਕਰੀਏ ਲੱਖ, 90,000 ਦੀ ਹਾਂ ਨਾ ਹੀ ਬਸ ਜਾਣ ਦੂ, ਜਿਹਦੀ ਛੋੜ ਹੀ ਹੋਊਗੀ ਉਹਦੇ ਚੋਂ।
ਹਾਂਜੀ, ਹਾਂ ਨਹੀਂ ਜਾਣ ਦਿਓ। ਆ ਜਾਓ।
ਆਹ ਤੀਜਾ ਸੂਆ ਮੱਝ ਜੋ ਬਿਲਕੁਲ ਤਿਆਰ ਅਜੇ ਐ ਖਲੋਤੀ ਅੱਜ ਸਵੇਰੇ, ਪਰ ਸੂਣ ਵਾਲੀ ਜੋ ਬਿਲਕੁਲ ਫਾਸਲੇ ਤੇ।
ਜ਼ਬਰਦਸਤ ਝੋਟੀਆਂ, ਬੰਬ ਹੀ ਆ ਗਈ।
ਮੈਂ ਨਾ ਕੋਈ ਮਹੀਆਂ ਦੀ ਪੁਆਇੰਟ ਮਾਰ ਕੇ ਦੁੱਧ ਦਊਗੀ ਮੈਂ 15 ਕਿਲੋ ਇਹ, ਬਹੁਤ ਜ਼ਿਆਦਾ ਚੰਗੀ ਹੈ ਬਿਲਕੁਲ ਜੀ।
ਖੋਲੋ। ਵਾਹ ਜੀ, ਬਹੁਤ ਚੰਗੀ ਝੋਟੀ ਹੈ ਜੀ। ਤੇ ਦੇਖੋ, ਆਹ ਦੇਖੋ, ਵਾਹ ਹਾਂਜੀ,
ਇੱਕ ਦੋ ਦਿਨ ਹੀ ਬਸ ਲਊਗੀ। ਤੀਜਾ ਸੂਆ ਇੱਕ ਦੋ ਦਿਨ ਹੀ ਲੈਂਦੀ ਜੋ ਸੂਣ ਦੇ ਵੇਖੋ ਜੀ।
ਇੱਕ ਦੋ ਦਿਨ ਲਊਗੀ ਜੀ। ਤੇ ਵੇਖੋ ਕਰਾਂ ਦੀ ਥੱਲਾ ਚੈੱਕ ਕਰੋ ਮਾੜਾ ਜਿਹਾ। ਆ ਵੇ, ਤੁਰਿਆ ਨਹੀਂ ਜਾਂਦਾ,
ਵੇਖੋ ਲੱਗਾ ਥਣ ਮੈਂ ਨੂੰ ਕਿਤੇ ਮੈਂ ਦਾ
ਤੁਰਿਆ ਨਹੀਂ ਜਾਂਦਾ ਮੇਰੇ ਕੋਲ ਜੀ। ਦੇਖੋ, ਆਣ ਦੋ ਜੀ, ਲਿਆਓ, ਤੋਰੋ ਕਰੋ। ਹਾਂ, ਕੱਲਾ ਵਾਕਈ ਵਾਕਈ ਕੋਈ ਸ਼ੱਕ ਨਹੀਂ, ਬਹੁਤ ਕੁਆਲਿਟੀ ਹੈ।
ਕੱਲਾ ਕੱਲਾ ਥਣ ਮੈਂ ਦਾ ਪੰਡ ਲੇਵੇ ਦੀ ਪਾਈ ਹੈ। ਹਾਂ, ਇਹ ਭਾਵੇਂ ਗੱਲਾਂ ਕਰੇ 15-14 ਸੇਰ ਮੈਂਹ ਦੁੱਧ ਕੱਢਦੀ ਹੈ।
ਠੀਕ ਆ। ਹਾਂਜੀ ਬਾਈ ਜੀ ਫਿਰ।
ਮੁੱਲ ਤੇ ਕਰ ਨੂੰ ਇਹਦਾ ਕਰਦੇ 1.25 ਭਾਵੇਂ ਕਰ ਲਈਏ ਉਹ, ਤੇ 95,000 ਦੀ ਜਿਹੜੀ ਇਹ ਬਿਲਕੁਲ ਹੀ ਹਾਂ ਨਾ ਛੋੜ ਹੀ ਹੋਊਗੀ ਵਿੱਚ।
ਹਾਂਜੀ, ਹਾਂ ਨਹੀਂ ਬਸ ਠੀਕ ਆ, ਜਾਣ ਦੋ, ਆ ਜਾਓ ਕਰਾਂ ਜੀ।
ਹਾਂਜੀ, ਆਪਾਂ ਦੇਣ ਲੈਣ ਵਾਲਾ ਕੰਮ ਜਿਹੜਾ ਛੋਟਾ ਕਰਨਾ।
ਬਿਲਕੁਲ ਬਾਈ ਜੀ, ਬਿਲਕੁਲ।
ਆਹ ਦੂਜਾ ਸੂਆ ਜੋ ਮੈਂ ਦਾ, ਤੇ 15 ਕਿਲੋ ਦੁੱਧ ਦੇ ਥੱਲੇ ਹਾਜ਼ਰ ਜੋ ਐ ਵੇਲੇ ਤਿਆਰ ਪੱਕਾ, ਜਾਤ ਵਾਲੀ ਮੈਂਹ ਰਾਜਸਥਾਨ ਦੀ, 15 ਕਿਲੋ ਦੁੱਧ ਤਿਆਰ ਤੇ ਮਗਰ ਕੱਟੀ ਜੋ ਇਹਦੇ।
ਹਾਂਜੀ, ਪੱਕਾ। ਲਓ ਜੀ, 15 ਦਾ ਦੁੱਧ ਹਾਜ਼ਰ ਆ ਜੀ। ਤੇ ਵੇਖੋ ਕੱਟੀ ਮਗਰ ਆ, ਇਹ ਵੀ ਵੇਖੋ, ਖੋਲੋ ਖੋਲੋ ਬਾਈ ਜੀ।
ਹਾਂ, ਚੱਲ ਖੋਲੋ ਇਹਨੂੰ ਮੈਂ
ਆ ਚੁਆਈ ਚੁਆਈ ਵਧੀਆ।
ਮੈਂ ਨਾ ਵੀ ਇੱਕਦਮ ਆਇਆ ਚੋ ਕੇ ਕੰਡੇ ਤੇ ਚਾੜ੍ਹਵਾਂ ਖੜੀ।
ਲਓ ਜੀ ਵੇਖੋ ਜੈਡ ਬਲੈਕ ਝੋਟੀ।
ਜੈਡ ਬਲੈਕ।
ਤੇ ਵੇਖੋ ਪੂਰੀ ਜ਼ਬਰਦਸਤ ਝੋਟੀ।
ਇਹਦੇ ਵਿੱਚ ਵੀ ਆਵਾਜ਼ ਨਹੀਂ ਦਿੱਤਾ ਜੇ।
ਤੇ ਦੇਖੋ ਲੇਵਾ 15 ਕਿਲੋ ਦੁੱਧ ਪੂਰਾ ਹਾਜ਼ਰ। ਆ ਦੇਖੋ ਚਲੋ ਜੀ। ਆਣ ਦੋ ਜੀ, ਆਣ ਦੋ, ਆਣ ਦੋ, ਲਿਆਓ ਕਰਾਂ ਦੀ।
ਪੂਰੀ ਕੱਦ ਕਾਠ ਦੀ ਜੱਤ ਵਾਲੀ ਇਹ ਵੀ।
ਨਹੀਂ ਵੱਡੀ ਵੱਡੀ ਝੋਟੀ ਪੂਰੀ ਜੀ, ਸੋਹਣੀ ਝੋਟੀ ਨਾਲੇ ਨਸਲ ਬਹੁਤ ਝੋਟੀ ਦੇ, ਐਵੇਂ ਥੋੜਾ ਏਡਾ ਲੇਵਾ ਲਈ ਬੈਠੀ ਹੈ ਜੀ। ਆਹ ਵੇਖੋ ਬਾਬਾ ਜੀ, ਕੱਟੀ ਆ ਗਈ ਨਾ ਜੀ?
ਇਹਦੇ ਮਗਰ ਕੱਟੀ ਜੀ।
ਕੱਟੀ ਮਗਰ ਆ ਗਈ ਇਹਦੇ।
15 ਦਿਨਾਂ ਦਾ ਇਹਦਾ ਸੂਆ ਜੋ।
ਬਸ ਠੀਕ ਆ।
ਹਾਂ, ਤੇ ਦੁੱਧ ਇਹਨਾਂ ਜਿਹੜਾ ਮਿਣਵਾਂ ਦੁੱਧ ਜੋ ਇਹਦੇ ਥੱਲੇ ਜੀ।
ਹਾਂਜੀ।
ਇਹਦਾ ਮੁੱਲ ਤੇ ਕਰਦੇ ਆ ਭਾਵੇਂ ਡੇਢ ਵੀ ਹੁਣ ਅੱਜ ਕੱਲ ਤੇ ਮੰਗੀ ਜਾਣ ਡੇ ਲੋਕ, ਜਿਹੜੇ ਹਿਸਾਬ ਨਾਲ ਮਤਲਬ ਕੰਮ ਚੱਲਣ ਡਿਆ।
ਹੂੰ ਹੂੰ
ਤੇ ਜਿਹੜੀ ਹਾਂ ਨਾਲ ਵਾਲੀ ਗੱਲ ਹੈ, 30 ਤੇ 25,000 ਦੀ ਬਿਲਕੁਲ ਹੀ ਜਿਹੜੀ ਜੈਸ ਨੋ ਹੀ, ਜੈਸ ਨੋ ਹੀ ਬਸ।
1.25 ਦੀ, ਯੈਸ ਨੋ ਹੀ ਆ, ਹੋ ਜਾਊਗਾ ਮਾਨਦਾਨ।
ਕੋਈ ਛੋੜ ਛੱਪਾ ਹੀ ਹੋਊਗਾ ਇਹਦੇ ਚੋਂ।
ਕਰ ਦੋ, ਹੁਣੇ ਕਰ ਦੋ।
ਹੁਣ ਕੀ ਕਰਨਾ, ਕੋਈ ਹਜ਼ਾਰ ਖੰਡ ਛੱਡ ਦਾਂਗੇ, ਕੋਈ ਜ਼ਿਆਦਾ ਨਹੀਂ ਹੋਣਾ ਸੰਦੀਪ ਸਿੰਘ।
20 ਦੀ ਜਾਣ ਦੋ, ਜਾਣ ਦੋ 20 ਦੀ, ਲਾਸਟ ਪੀਸ ਆ, ਜਾਣ ਦੋ, ਆ ਜਾਣ ਦੇ, ਜਾਣ ਦੋ, ਜਾਣ ਦੋ, ਜਾਣ ਦੋ, ਲਾਸਟ ਪੀਸ ਹੈ, ਕੋਈ ਨਹੀਂ, ਆ ਜਾਓ।
ਇੱਕ 23 ਨਹੀਂ, ਇੱਕ 23 ਦੀ ਮੈਂ ਨਾ ਨਹੀਂ 23 ਦੀ, ਉਹ ਨਹੀਂ 20 ਬਿਲਕੁਲ ਘੱਟ, ਫਿਰ ਧੱਕਾ ਹੋ ਜਾਂਦਾ। ਮੈਂਹ ਬਾਹਲੀ ਵੱਡੀ ਆ, ਦੁੱਧ ਬੜਾ ਜੀ।
ਨਹੀਂ ਠੀਕ, ਚਲੋ ਦੇਖੋ ਜੀ ਪਸ਼ੂ ਬਹੁਤ ਸੋਹਣੇ ਆ, ਕੁਆਲਿਟੀ ਵਾਲੇ ਆ, ਪਰ ਚੈੱਕ ਕਰਕੇ ਚੁਆਈ ਕਰਕੇ, ਹਨਾ ਜੀ?
ਹਾਂ, ਸਾਰੀਆਂ ਝੋਟੀਆਂ ਕੋਈ ਚੜ੍ਹਦੀ ਤੇ ਚੜ੍ਹਦੀਆਂ, ਜੇ ਆਖੋ ਤੇ ਬੱਚੇ ਲਾ ਦੇਣੇ ਨਾ ਪਹਿਲਾਂ ਨੂੰ ਹੈ।
ਨਾ ਨਾ ਬਸ ਬਸ ਠੀਕ ਆ।
ਹਾਂ, ਕੱਟੀਆਂ ਬਹੁਤ ਜ਼ਿਆਦੀਆਂ।
ਚਲੋ ਹੋਰ ਬਾਈ ਜੀ ਫਿਰ
ਹਾਂ, ਠੀਕ ਠਾਕ ਜੀ, ਵਧੀਆ ਵਧੀਆ ਸੰਦੀਪ ਜੀ।
ਬੋਲੋ ਨੰਬਰ ਜੀ ਫਿਰ।
ਨੰਬਰ ਆਪਣਾ 81463 ਤੇ 37725।
ਹਾਂਜੀ, ਠੀਕ ਆ,
ਹਾਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਤੇ ਨਾਮ ਤੁਹਾਡਾ?
ਤੇ ਨਾਮ ਸੁਖਵਿੰਦਰ ਸਿੰਘ ਸਿੰਧੂ ਕਰਕੇ ਜ਼ਿਆਦਾ ਕਹਿੰਦੇ ਆ।
ਸਿੰਧੂ ਜੀ। ਚਲੋ ਪਿੰਡ ਦੁਲਚੀਪੁਰਾ ਨਾ ਜੀ।
ਪਿੰਡ ਦੁਲਚੀਪੁਰਾ ਜੀ, ਜਿੱਥੋਂ ਦਾ ਦਾਰਾ ਪਹਿਲਵਾਨ ਜੋ ਸਾਡੇ ਪਿੰਡ ਦਾ, ਕਿਸੇ ਨੇ ਪੁੱਛ ਕੇ ਆਉਣਾ ਹੋਵੇ।
ਸਤਿ ਸ਼੍ਰੀ ਅਕਾਲ। ਇਹ ਇੱਥੋਂ ਦਾ ਹੀ ਹੈ ਜੀ ਦਾਰਾ ਪਹਿਲਵਾਨ?
ਹੈ ਹਾਂ, ਦਾਰਾ ਪਹਿਲਵਾਨ ਜੀ ਦੁਲਚੀਪੁਰ ਦਾ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।